ਜਿਸ ਤਰ੍ਹਾਂ ਕਿ ਅੱਜ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਾ 41ਵਾਂ ਸਾਲਾਨਾ ਮੇਲਾ ਕਰਵਾਇਆ ਜਾ ਰਿਹਾ ਹੈਗਾ, ਉਸ ਮੌਕੇ ਤੁਸੀਂ ਇੱਥੇ ਦਰਬਾਰ 'ਤੇ ਪਹੁੰਚੇ ਹੋ। ਪੂਰੀ ਸਾਧ ਸੰਗਤ ਨੂੰ, ਦੇਸ਼ 'ਚ ਵਿਦੇਸ਼ਾਂ ਦੇ ਵਿੱਚ ਬੈਠੀ ਸਾਧ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹ ਮੈਂ ਭਾਜੀ ਸੰਦੇਸ਼ ਕੀ ਦੇਣਾ ਚਾਹੁੰਦਾ, ਬਸ ਇਹ ਹੈ ਕਿ ਆਪਣੇ ਮਾਂ ਪਿਓ ਦੀ ਸੇਵਾ ਕਰੋ।
ਜੀ।
ਬਸ ਵਧੀਆ ਸਾਰਾ ਕੁਛ।
ਬਾਪੂ ਦੇ ਦਰਬਾਰ 'ਤੇ ਆ ਕੇ ਕੀ ਮਹਿਸੂਸ ਕਰ ਰਹੇ ਕਿੱਦਾਂ?
ਹਰ ਵਾਰੀ ਵਧੀਆ ਲੱਗਦਾ ਭਾਜੀ। ਇਸ ਵਾਰ ਜਿੰਨੇ ਮੈਂ ਨਹੀਂ, ਜਿੰਨੇ ਕਲਾਕਾਰ ਇੱਥੇ ਗਾਉਣ ਆਉਂਦੇ ਆ, ਸਕੂਨ ਮਿਲਦਾ ਸਾਰਿਆਂ ਨੂੰ ਗਾ ਕੇ।
ਠੀਕ ਹੈ, ਠੀਕ ਹੈ ਜੀ। ਜਿਸ ਤਰ੍ਹਾਂ ਕਿ ਤੁਹਾਡੇ ਫੈਨ ਜੋ ਕਿ ਬਹੁਤ ਜ਼ਿਆਦਾ ਤਾਦਾਦ 'ਚ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨਹੀਂ, ਫੈਨ ਨਹੀਂ ਭਾਜੀ, ਮੇਰੇ ਭਰਾ ਸਾਰੇ, ਸਾਰੇ ਭੈਣ ਭਰਾ ਨੇ ਅਤੇ ਫੈਨ ਨਹੀਂ ਮੈਂ ਕਹਿੰਦਾ ਕਿਸੇ ਨੂੰ ਵੀ, ਹੈ ਨਾ।
ਹਾਂ, ਠੀਕ
ਫੈਨ ਵਾਲਾ ਉਹ ਹੋਰ ਕਲਾਕਾਰ ਕਹਿੰਦੇ ਹੋਣਗੇ, ਮੇਰੇ ਭਰਾ ਨੇ ਸਾਰੇ।
ਠੀਕ ਹੈ ਜੀ। ਲਾਸਟ 'ਤੇ ਬਸ ਵਧਾਈਆਂ ਤੁਸੀਂ ਦੇ ਦਿਓ ਬਾਬੇ।
ਹਾਂਜੀ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਮੇਲੇ ਦੀਆਂ, ਰਲ ਮਿਲ ਕੇ ਰਹੋ ਬਸ, that's it.
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਧੰਨਵਾਦ।
Thank you so much, thank you. ਤਾੜੀਆਂ ਮਾਰ ਦੋ ਭਾਈ, ਮਾਰੀ ਮਾਂ ਦੇ ਨਾਂ ਤੇ, ਸੋਨਮ ਦੇ ਨਾਂ ਤੇ ਤਾੜੀਆਂ ਮਾਰ ਦੋ ਭਾਈ।
ਵਾਹ ਜੀ।
Thank you ਮੇਰਾ ਭਰਾ। ਇਹ ਤੁਸੀਂ ਬਣਾਈ ਹੈ? ਤੇਰੀ ਆਈਡੀ ਕੀ ਹੈ? ਅੱਛਾ, ਜਿਹਨੇ ਫੋਟੋ ਬਣਾਉਣੀ ਹੈ ਭਾਈ, money.art1 ਇਹਦੀ ਆਈਡੀ ਹੈ, ਤੋਂ ਬਣਵਾ ਲਿਓ। Thank you ਮੇਰਾ ਭਰਾ, ਆ ਪੇਂਟਿੰਗ ਸਾਂਭ ਕੇ ਰੱਖੀ।
ਜੀ ਵੀਰੇ, ਜੀ ਵੀਰੇ, ਸੋਨੂ ਸਿੱਧੂ ਨੇ ਇੱਕ ਵਾਰ ਤਾੜੀਆਂ ਲਾ ਦਿਓ।
ਜੇ ਗਾਣਾ ਹਾਂ ਸੁਣਾ ਹੈ ਫਿਰ ਤਾੜੀ ਮਾਰ ਦਿਓ, ਠੀਕ ਹੈ? ਆ ਹੁਣ ਜਿਹੜਾ ਮੈਂ ਗਾਊਂਗਾ, ਤੂੰ ਮੈਨੂੰ ਪਿਆਰ ਨਹੀਂ ਕਰਦਾ, ਕਿਉਂ ਇਜ਼ਹਾਰ ਨਹੀਂ ਕਰਦਾ, ਮੇਰੇ ਦਿਲ ਪਰ ਜਾਨੀ ਕਮਾਰੇ ਦਿਲ ਤੇ।